ਸੰਘਰਸ਼ ਜਾਰੀ ਹੈਗਾ।
ਆਪਣਾ ਸੰਘਰਸ਼ ਲਗਾਤਾਰ, ਗਿਣਤੀ ਹੋਰ ਇਹਦੀ ਵੱਧ ਰਹੀ ਹੈ, ਲੋਕਾਂ ਦਾ ਹੜ੍ਹ ਇੱਥੇ ਇੱਥੇ ਵੱਧਦਾ ਜਾ ਰਿਹਾ ਹੈ। ਮੋਦੀ ਸਰਕਾਰ ਸਾਡੇ ਅੱਗੇ ਪਹਿਲਾਂ ਝੁਕ ਚੁੱਕੀ ਹੈ। ਜਿਸ ਪੱਧਰ ਤੇ ਲੋਕ ਸਾਡਾ ਸਾਥ ਦੇ ਰਹੇ ਨੇ, ਹਮਾਇਤ ਕਰ ਰਹੇ ਨੇ, ਅਸੀਂ ਜਲਦ ਹੀ ਆਪਣੀ ਪੂਰਨ ਜਿੱਤ ਐਲਾਨ ਕਰਾਂਗੇ।
10 ਤਰੀਕ ਦੀ ਕਾਲ ਤੋਂ ਬਾਅਦ ਕੀ ਲੱਗਦਾ ਕਦ ਤੱਕ ਡੇਟ ਅਨਾਉਂਸ ਹੋ ਜੂ?
ਜੇ 18 ਤੱਕ ਡੇਟ ਨਹੀਂ ਆਉਂਦੀ ਤਾਂ ਅਸੀਂ ਪੇਪਰ ਬੰਦ ਕਰਾਂਗੇ।
ਸੈਂਟਰ ਦੇ ਨਾਲ ਪੇਚਾ ਤਾਂ ਪੈ ਗਿਆ, ਹੁਣ ਜਿੱਤ ਜੂਗੇ ਸੈਂਟਰ ਨਾਲ?
ਬਿਲਕੁਲ ਜੀ, ਅਸੀਂ ਪਹਿਲਾਂ ਵੀ ਜਿੱਤੇ ਆ, ਚੋਣਾਂ ਨੇ ਉਹ ਬਹਾਲ ਕਰਾਈਆਂ ਤੇ ਹੁਣ ਵੀ ਜਿੱਤਾਂਗੇ।
ਦੁਬਾਰਾ ਜਿਹੜੀ 10 ਤਰੀਕ ਵਾਲੀ ਕਾਲ, ਉਸ ਤੋਂ ਤਿੱਖੀ ਕਾਲ ਦਾ ਐਲਾਨ ਕਦੋਂ ਕਰ ਦੋਗੇ?
ਜਿਵੇਂ ਮੈਂ ਦੱਸਿਆ, ਅਸੀਂ 20 ਤਰੀਕ ਨੂੰ ਕਾਲ ਦਾ ਐਲਾਨ ਕਰਾਂਗੇ।
ਇਸ ਵਕਤ ਸਾਡੀ ਮੌਜੂਦਗੀ Punjab university ਦੇ ਵਿੱਚ ਹੈ। Punjab university ਬਚਾਓ ਮੋਰਚਾ ਲਗਾਤਾਰ ਸੰਘਰਸ਼ ਕਰਦਾ ਹੋਇਆ ਨਜ਼ਰ ਆ ਰਿਹਾ। ਸੈਨੇਟ ਦੇ ਮੁੱਦੇ ਨੂੰ ਲੈ ਕੇ ਚੋਣ ਦੀ ਡੇਟ ਹਾਲੇ ਤੱਕ ਅਨਾਉਂਸ ਨਹੀਂ ਹੋਈ ਹੈ। ਬੜੇ ਸੰਘਰਸ਼ ਕਰ ਰਹੇ ਨੇ ਤੇ ਬੜੀਆਂ ਮੀਟਿੰਗਸ ਵੀ ਚੱਲੀ Punjab university ਪ੍ਰਬੰਧਕ ਦੇ ਨਾਲ, ਪਰ ਹਾਲੇ ਕਿਤੇ ਵੀ ਜਿਹੜਾ ਹੈਗਾ ਕੋਈ ਵੀ ਮਤਲਬ ਡੇਟ ਅਨਾਉਂਸ ਹਾਲੇ ਤੱਕ ਨਹੀਂ ਹੋਈ। ਮੇਰੇ ਨਾਲ ਤਮਾਮ ਗੱਲਬਾਤ ਕਰਨ ਦੀ ਸਾਰਾ ਮੈਮ ਮੇਰੇ ਨਾਲ। ਮੈਮ, ਸੰਘਰਸ਼ ਜਾਰੀ ਹੈਗਾ, ਬੜੀ ਮੀਟਿੰਗਸ ਵੀ ਚੱਲੀ, ਤੁਸੀਂ ਵੀ ਮੌਜੂਦ ਸੀਗੇ, ਕੀ ਕਹਿਣਾ ਚਾਹੋਗੇ?
ਬਿਲਕੁਲ, ਆਪਣਾ ਸੰਘਰਸ਼ ਜਾਰੀ ਹੈ ਤੇ ਆਪਣਾ ਸੰਘਰਸ਼ ਲਗਾਤਾਰ, ਗਿਣਤੀ ਹੋਰ ਇਹਦੀ ਵੱਧ ਰਹੀ ਹੈ, ਲੋਕਾਂ ਦਾ ਹੜ੍ਹ ਇੱਥੇ ਇੱਥੇ ਵੱਧਦਾ ਜਾ ਰਿਹਾ ਹੈ। ਆਪਣਾ ਸੰਘਰਸ਼ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਸੈਨੇਟ ਦੀ ਚੋਣਾਂ ਦੀ ਇਲੈਕਸ਼ਨ ਦੀ ਡੇਟ ਹੈ ਜਿਹੜੀ ਉਹ ਅਨਾਉਂਸ ਨਹੀਂ ਹੋ ਜਾਂਦੀ। ਮੋਦੀ ਸਰਕਾਰ ਸਾਡੇ ਅੱਗੇ ਪਹਿਲਾਂ ਝੁਕ ਚੁੱਕੀ ਹੈ, ਜਦੋਂ ਉਹਨਾਂ ਨੇ ਇੱਕ ਨੋਟਿਸ ਸੀਗਾ ਵੀ ਇਹਦੀ ਸੈਨੇਟ ਦੀ ਗਿਣਤੀ 91 ਤੋਂ 31 ਕਰ ਦਿੱਤੀ ਜਾਂਦੀ ਹੈ, ਪਰ ਉਹ ਹਫ਼ਤੇ ਦੇ ਅੰਦਰ ਅੰਦਰ ਅਸੀਂ ਸੰਘਰਸ਼ ਕਰਕੇ ਉਹ ਵਾਪਸ ਕਰਾਇਆ ਤੇ ਸਾਨੂੰ ਪੂਰਾ ਵਿਸ਼ਵਾਸ ਹੈ, ਜਿਸ ਪੱਧਰ ਤੇ ਲੋਕ ਸਾਡਾ ਸਾਥ ਦੇ ਰਹੇ ਨੇ, ਹਮਾਇਤ ਕਰ ਰਹੇ ਨੇ, ਅਸੀਂ ਜਲਦ ਹੀ ਆਪਣੀ ਪੂਰਨ ਜਿੱਤ ਐਲਾਨ ਕਰਾਂਗੇ।
ਸੰਘਰਸ਼ ਕਿੱਥੇ ਤੱਕ ਪਹੁੰਚਦਾ ਹੈ ਮੈਮ? ਬੜੀਆਂ 10 ਤਰੀਕ ਦੀ ਕਾਲ ਤੋਂ ਬਾਅਦ ਮੀਟਿੰਗ ਤੁਹਾਡੀ ਚੱਲੀ ਹੈ, ਉਸ ਤੋਂ ਬਾਅਦ ਇੱਕ ਉਮੀਦ ਜਾਗੀ ਕਿ ਹੁਣ ਡੇਟ ਅਨਾਉਂਸ ਛੇਤੀ ਹੋ ਜਾਏਗੀ, 2-3 ਦਿਨ, ਹੁਣ ਤਾਂ ਕਾਫੀ ਦਿਨ ਬੀਤ ਗਏ, ਕੀ ਲੱਗਦਾ ਕਦ ਤੱਕ ਡੇਟ ਅਨਾਉਂਸ ਹੋ ਜਾਏਗੀ?
ਬਿਲਕੁਲ, ਯੂਨੀਵਰਸਿਟੀ ਪ੍ਰਸ਼ਾਸਨ ਨੇ ਸਾਡੇ ਤੋਂ 25 ਤਰੀਕ ਤੱਕ ਦਾ ਸਮਾਂ ਮੰਗਿਆ। ਅਸੀਂ ਇਹ ਕਿਹਾ ਸੀਗਾ ਵੀ 18 ਤਰੀਕ ਤੋਂ ਇੱਥੇ ਪੇਪਰ ਸ਼ੁਰੂ ਨੇ, ਜੇ 18 ਤੱਕ ਡੇਟ ਨਹੀਂ ਆਉਂਦੀ ਤਾਂ ਅਸੀਂ ਪੇਪਰ ਬੰਦ ਕਰਾਂਗੇ, ਪਰ ਇਹਨਾਂ ਨੇ ਆਪ ਹੀ ਕਿਹਾ ਵੀ 18 ਨਹੀਂ, ਅਸੀਂ 25 ਤੱਕ ਦਾ ਸਮਾਂ ਚਾਹੁੰਦੇ ਹਾਂ। ਫਿਰ ਯੂਨੀਵਰਸਿਟੀ ਨੇ ਆਪ 18, 19, 20 ਦੇ ਜਿਹੜੇ ਪੇਪਰ ਨੇ ਉਹ ਵੀ ਪੋਸਟਪੋਨ ਕੀਤੇ ਤੇ ਅਸੀਂ ਹੁਣ ਇਹ ਕਿਹਾ ਵੀ 18 25 ਤਰੀਕ ਤੱਕ ਅਸੀਂ ਕੋਈ ਪ੍ਰੋਟੈਸਟ ਨਹੀਂ ਕਰਾਂਗੇ, ਅਸੀਂ ਵੇਟ ਕਰਾਂਗੇ, ਪਰ ਜੇ ਉਦੋਂ ਤੱਕ ਨਹੀਂ ਹੁੰਦਾ ਤਾਂ ਅਸੀਂ 10 ਤਰੀਕ ਤੋਂ ਵੀ ਵੱਡਾ ਇਕੱਠ ਇੱਥੇ ਕਰਾਂਗੇ ਤੇ ਇਹ ਕਾਲ 10 ਤਰੀਕ ਤੋਂ ਵੀ ਤਿੱਖੀ ਕਾਲ ਹੋਊਗੀ।
ਤੇ ਮੈਮ, ਗੱਲ ਕੀਤੀ ਜਾਵੇ ਤਾਂ ਹੁਣ ਤੁਹਾਡੀ ਗੱਲ ਚੱਲ ਰਹੀ ਹੈ ਪ੍ਰਸ਼ਾਸਨ ਦੇ ਨਾਲ, ਕੀ ਕਹਿੰਦੇ ਨੇ ਪ੍ਰਸ਼ਾਸਨ?
ਬਿਲਕੁਲ, ਸਾਡੀ ਗੱਲ ਪ੍ਰਸ਼ਾਸਨ ਦੇ ਨਾਲ ਲਗਾਤਾਰ ਚੱਲ ਰਹੀ ਹੈ। ਸਾਡੀਆਂ ਕੁਝ ਮੰਗਾਂ ਪ੍ਰਸ਼ਾਸਨ ਦੇ ਨਾਲ ਵੀ ਸੀਗੀਆਂ, ਜਿਵੇਂ ਸਾਡੇ ਉੱਤੇ ਪਰਚੇ ਕੀਤੇ ਗਏ ਸੀਗੇ ਉਹ ਰੱਦ ਕੀਤੇ ਜਾਣ, ਸਾਡੇ ਉੱਤੇ ਕੋਰਟ ਦੇ ਵਿੱਚ ਕੇਸ ਪਾਇਆ ਹੋਇਆ ਸੀਗਾ ਉਹ ਰੱਦ ਕੀਤਾ ਜਾਵੇ, ਹੋਰ ਕਈ ਮੰਗਾਂ ਸੀਗੀਆਂ, ਪ੍ਰਸ਼ਾਸਨ ਨੇ ਉਹ ਸਾਰੀਆਂ ਮੰਗਾਂ ਮੰਨੀਆਂ ਨੇ।
ਜੇ ਗੱਲ ਕੀਤੀ ਜਾਵੇ ਤਾਂ ਤਮਾਮ ਜਥੇਬੰਦੀਆਂ ਪਹੁੰਚਣੀ ਸ਼ੁਰੂ ਹੋ ਚੁੱਕੀ, ਕੀ ਸਮਝ ਸਕਦੇ ਆਪਾਂ ਕਿ ਹੁਣ ਵੱਡਾ ਇਕੱਠ ਇੱਕ ਹੋਰ ਦੇਖਣ ਨੂੰ ਮਿਲੇਗਾ?
ਬਿਲਕੁਲ ਜੀ, ਬਿਲਕੁਲ, ਇਹ ਤਾਂ ਸੱਚਾਈ ਹੈ। ਅਸੀਂ 20 ਤਰੀਕ ਨੂੰ ਇੱਕ ਮੀਟਿੰਗ ਵੀ ਸੱਦੀ ਹੋਈ ਹੈ। ਇਸ ਮੀਟਿੰਗ ਦੇ ਵਿੱਚ ਅਸੀਂ ਸਾਰੀਆਂ Punjab ਦੀਆਂ ਜਿਹੜੀਆਂ ਜਨਤਕ ਜਥੇਬੰਦੀਆਂ ਨੇ, ਜਮਹੂਰੀ ਜਥੇਬੰਦੀਆਂ ਨੇ, Punjab ਤੋਂ ਬਾਹਰਲੀ ਜਥੇਬੰਦੀਆਂ ਵੀ ਹੈਗੀਆਂ ਨੇ ਜਿਹੜੀਆਂ, ਉਹਨਾਂ ਨੂੰ ਵੀ ਸੱਦਾ ਦਿੱਤਾ ਵੀ ਤੁਸੀਂ ਵੱਧ ਤੋਂ ਵੱਧ ਸ਼ਮੂਲੀਅਤ ਕਰਨ ਦੀ ਕੋਸ਼ਿਸ਼ ਕਰੋ, ਇਸ ਮੀਟਿੰਗ ਵਿੱਚ ਪਹੁੰਚੋ ਤੇ 20 ਤਰੀਕ ਨੂੰ ਅਸੀਂ ਅਗਲੀ ਕਾਲ ਦਾ ਐਲਾਨ ਕਰਾਂਗੇ।
Punjab ਯੂਨੀਵਰਸਿਟੀ ਬਚਾਓ ਮੋਰਚਾ ਲਗਾਤਾਰ ਸੰਘਰਸ਼ ਕਰ ਰਿਹਾ ਹੈ, ਕੀ ਲੱਗਦਾ ਸੈਂਟਰ ਦੇ ਨਾਲ ਪੇਚਾ ਦਾ ਪੈ ਗਿਆ, ਹੁਣ ਜਿੱਤ ਜੂਗੇ ਸੈਂਟਰ ਨਾਲ?
ਬਿਲਕੁਲ ਜੀ, ਅਸੀਂ ਪਹਿਲਾਂ ਵੀ ਜਿੱਤੇ ਆ। 2021 ਦੇ ਵਿੱਚ ਵੀ ਅਸੀਂ ਇੱਥੇ ਇੱਕ ਪ੍ਰੋਟੈਸਟ ਚਲਾਇਆ ਸੀਗਾ ਸੈਨੇਟ ਦੀ ਬਹਾਲੀ ਨੂੰ ਹੀ ਲੈ ਕੇ। ਉਹ ਜਿਹੜਾ ਸੰਘਰਸ਼ ਹੈ ਉਹ 28 ਦਿਨ ਲੰਬਾ ਚੱਲਿਆ, ਪਰ ਅਸੀਂ ਜਿਹੜੀ ਸੈਨੇਟ ਦੀਆਂ ਚੋਣਾਂ ਨੇ ਉਹ ਬਹਾਲ ਕਰਾਈਆਂ ਤੇ ਹੁਣ ਵੀ ਜਿੱਤਾਂਗੇ।
ਕੀ ਸਮਝ ਸਕਦੇ ਆਪਾਂ ਹੁਣ ਦੁਬਾਰਾ ਜਿਹੜੀ 10 ਤਰੀਕ ਵਾਲੀ ਕਾਲ, ਉਸ ਤੋਂ ਤਿੱਖੀ ਕਾਲ ਦਾ ਐਲਾਨ ਕਦੋਂ ਕਰ ਦੇਣਗੇ ਤੁਸੀਂ?
ਜਿਵੇਂ ਮੈਂ ਦੱਸਿਆ, ਅਸੀਂ 20 ਤਰੀਕ ਨੂੰ ਕਾਲ ਦਾ ਐਲਾਨ ਕਰਾਂਗੇ।
20 ਤਰੀਕ ਕਾਲ ਦਾ।
ਹਾਂਜੀ।
ਤਾਂ 20 ਤਰੀਕ ਨੂੰ ਇੱਕ ਕਾਲ ਦਾ ਐਲਾਨ ਹੋਏਗਾ, ਕਿਉਂਕਿ 10 ਤਰੀਕ ਨੂੰ ਇੱਕ ਵੱਡੀ ਕਾਲ ਦਿੱਤੀ ਗਈ ਸੀਗੀ, ਪਰ ਹੁਣ ਵੱਡਾ ਸੰਘਰਸ਼ ਜਾਂ ਲਗਾਤਾਰ ਸੰਘਰਸ਼ ਜਾਰੀ ਹੈਗਾ। Punjab ਯੂਨੀਵਰਸਿਟੀ ਬਚਾਓ ਮੋਰਚਾ ਲਗਾਤਾਰ, ਤੁਸੀਂ ਪਿੱਛੇ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਧਰਨੇ ਤੇ ਜਿਹੜੇ ਸਟੂਡੈਂਟਸ ਨੇ ਉਹ ਲਗਾਤਾਰ ਬੈਠੇ ਨੇ। ਮੀਟਿੰਗ ਚੱਲੀ, ਉਸ ਤੋਂ ਬਾਅਦ ਉਮੀਦ ਜਾਗੀ ਸੀਗੀ, ਪਰ ਕੋਈ ਕਾਗਜ਼ੀ ਕਾਰਵਾਈ ਨਹੀਂ ਹੋਈ। ਤਾਂ ਸੰਘਰਸ਼ ਨੂੰ ਲੈ ਕੇ ਜਿਹੜਾ ਲਗਾਤਾਰ ਸੰਘਰਸ਼ ਕਰਦੇ ਹੋਏ ਬੱਚੇ ਨਜ਼ਰ ਆ ਰਹੇ ਨੇ।